ਹਾਂਜੀ, ਗੁੱਡ ਮਾਰਨਿੰਗ ਬਈ ਸਾਰਿਆਂ ਨੂੰ। ਤੇ Vlog ਥੋੜਾ ਜਿਹਾ ਲੇਟ ਸ਼ੁਰੂ ਕਰਨ ਲੱਗਾ ਮੈਂ, ਕਿਉਂਕਿ ਸਵੇਰੇ ਉੱਠਦੇ ਆਉਂਦੇ ਹੀ ਕੰਮ ਤੋਂ ਪੈ ਗਿਆ ਇਦਾਂ ਹੀ। ਮੈਂ ਕਿਹਾ ਠੰਡੇ ਠੰਡੇ ਜਿੰਨਾ ਚਿਰ ਧੁੱਪ ਨਹੀਂ ਨਿਕਲਦੀ ਤੇ ਕੰਮ ਖਿੱਚ ਹੋ ਜਾਂਦਾ। ਤੇ ਇੱਧਰ ਤੂਰੀ ਸੀਗੇ ਲੱਗੇ ਤਿਆਰ ਕਰਨ, ਆਲਾ ਊਲਾ ਸਵਾਰਦੇ ਸੀਗੇ, ਮਿੱਟੀ ਲਾਣੀ ਸੀਗੀ ਤੇ ਲੱਗੇ ਆ ਆਪਣੇ ਉੱਧਰ ਬਬਲੂ ਜੀ ਆਲ ਕਰਦੇ ਆ, ਮੈਂ ਸਾਈਡਾਂ ਤੇ ਮਿੱਟੀ ਲਾਣਾ ਦੋਨਾਂ ਸਾਈਡਾਂ ਤੇ। ਸਾਈਡਾਂ ਤੇ ਲੱਗ ਗਈ ਆ, ਹੁਣ ਉੱਪਰ ਇੱਥੇ ਬੰਨੇ ਤੇ ਰੱਖਣੀ ਆ ਦੋਨਾਂ ਪਾਸਿਆਂ ਤੇ, ਵੀ ਤੇ ਬੰਦਾ ਤੁਰ ਕੇ ਇਦਾਂ ਸੁਖਾਲਾ ਲੰਘ ਜਾਂਦਾ ਨੱਕਾ ਨੁੱਕਾ ਜਦੋਂ ਬਦਲਣਾ ਹੁੰਦਾ। ਤੇ ਸਾਈਡਾਂ ਤੇ ਕਈ ਲੱਗ ਗਈ ਇੱਕ ਇੱਕ। ਹੁਣ ਇੱਥੇ ਉੱਪਰੋਂ ਪਾ ਕੇ ਮਿੱਟੀ ਬੰਨੇ ਥਾਪੜਦੇ ਜਾਣਾ ਆ। ਤੇ ਫੇਰ ਇੱਕ ਬਸ ਉਹ ਸਾਹਮਣੇ ਬੰਨਾ ਰਹਿੰਦਾ ਉੱਧਰ, ਉਹਨੂੰ ਮਿੱਟੀ ਲੱਗਣੀ ਆ। ਤੇ ਲਗਭਗ ਇੱਥੇ ਤੂਰਾਂ ਵਾਲੀ ਮੋਟਰ ਦਾ ਕੰਮ ਬਸ ਫੇਰ ਰੈਡੀ ਹੋ ਜਾਣਾ, ਤੇ ਇਹਨੂੰ ਫਿਰ ਰੈਡੀ ਕਰਕੇ ਫਿਰ ਪਿੰਡ ਦੇਖਦੇ ਆਂ, ਫਿਰ ਹੌਲੀ ਹੌਲੀ ਪਾਣੀ ਛੱਡਾਂਗੇ। ਤੇ ਉੱਦਾਂ ਤਾਂ ਪੰਦਰਾਂ ਤਰੀਕ ਹੈ ਐਤਕੀ, ਪਰ ਆਪਾਂ ਪਾਣੀ ਛੱਡਾਂਗੇ ਸਤਾਰਾਂ ਕੁ ਤਰੀਕ ਨੂੰ, ਤਾਂ ਕਿ ਫਿਰ ਦੂਆ ਹੋ ਜਾਊਗਾ। ਲਾਈਟ ਲੂਟ ਟਿਕ ਜਾਂਦੀ ਇੱਕ ਤਾਂ, ਨਹੀਂ ਤਾਂ ਫਿਰ ਜਦੋਂ ਫਿਰ ਪੰਦਰਾਂ ਨੂੰ ਪਾਣੀ ਛੱਡ ਦਈਏ, ਲਾਈਟ ਨਾ ਆਵੇ, ਫਿਰ ਬੰਦਾ ਜਨਰੇਟਰ ਚੱਕੀ ਫਿਰਦਾ ਰਹਿੰਦਾ। ਜਨਰੇਟਰ ਚਲਾਉਣ ਤੋਂ ਅਵਾਇਡ ਕਰੀਦਾ ਕਿ ਜਦ ਆਪਣੇ ਕੋਲ ਲਾਈਟ ਆਉਂਦੀ, ਆਪਾਂ ਕਾਹਦੇ ਡੀਜ਼ਲ ਦੇ ਪੈਸੇ ਵੇਸਟ ਕਰਨੇ। ਆਓ ਤੁਹਾਨੂੰ ਹੁਣ ਆਪਣੀ ਕਮਾਦ ਦਿਖਾਣੇ ਆ, ਜਿੱਥੋਂ ਆਪਣਾ ਸ਼ੁਰੂ ਹੋਇਆ ਸੀ ਬਲੌਗਾਂ ਦਾ ਸਿਲਸਿਲਾ ਜ਼ਿਆਦਾ। ਤੇ ਕਿਉਂਕਿ ਸਪਰੇਅ ਕਰਨੀ ਸੀ, ਆਹ ਬੰਨੇ ਨੂੰ ਕੱਲ੍ਹ ਲਾ ਗਿਆ ਸੀ ਮਿੱਟੀ, ਇਦਾਂ ਹੀ ਉੱਧਰ ਬਣਾਉਣਾ ਵੀ ਤੁਰਨ ਨੂੰ ਫਿਰ ਬੰਦਾ ਇਦਾਂ ਸੁਖਾਲਾ ਨਿਕਲ ਜਾਂਦਾ। ਤੇ ਆੜ ਆਪਣੀ ਦੇਖ ਕੇ ਤੁਹਾਨੂੰ ਲੱਗਣੀ ਵੀ ਆੜ ਬੜੀ ਖੁੱਲੀ ਆ, ਅਸਲ 'ਚ ਪਾਣੀ ਬਹੁਤ ਆ ਮੋਟਰ ਦਾ, ਤੇ ਨਾਲ ਨਹਿਰ ਆ ਜਾਂਦੀ ਆ, ਫਿਰ ਪਾਣੀ ਸੁਖਾਲਾ ਹੋ ਕੇ ਲੰਘ ਜਾਂਦਾ। ਸੂਰਿਆ ਦੇਵਤਾ ਜੀ ਵੀ ਆ ਗਏ ਆ ਬਾਹਰ, ਹੁਣ ਇਹਨਾਂ ਦਾ ਪ੍ਰਕੋਪ ਵਧਣ ਲੱਗ ਪੈਣਾ ਹੋਰ। ਆਹ ਲਓ ਜੀ, ਆਹ ਆਪਣੀ ਆਹ ਉਹੀ ਮੋਢਾ ਸੀਗਾ ਜਿਹੜਾ ਤੁਹਾਨੂੰ ਉਦੋਂ ਲੱਗਦਾ ਸੀ ਵੀ ਯਾਰ ਨਿਕਲਿਆ ਨਹੀਂ ਚੰਗੀ ਤਰ੍ਹਾਂ। ਕਈਆਂ ਨੇ ਮੈਨੂੰ ਪੁੱਛਿਆ ਸੀ, ਕਹਿੰਦੇ ਭਾਜੀ ਮੋਢਾ ਮਾੜਾ ਆ। ਹੁਣ ਚੈੱਕ ਕਰੋ, ਹੱਲੇ ਵਿੱਚ ਥੋੜਾ ਬਾਹਲਾ ਜਿੱਦਾਂ ਇੱਥੇ ਪਸ਼ੂਆਂ ਨੇ ਖਾ ਲਿਆ ਵੀ ਬੰਦਾ ਉਹ ਰੋਕ ਨਹੀਂ ਸਕਦਾ, ਪਸ਼ੂ ਕਿਹਦਾ ਹਰ ਟਾਈਮ ਨਹੀਂ ਇੱਥੇ ਰਹਿ ਸਕਦੇ। ਤੇ ਉਧਰ ਤੁਹਾਨੂੰ ਬੀਜੜ ਦਿਖਾਣੇ ਆ। ਤੇ ਇਹ ਤਿੰਨ ਕਿਆਰੇ ਆ ਆਪਣੇ, ਇੱਕ ਖੇਤ ਪੂਰਾ ਹੈਗਾ ਆ ਮੋਢੇ ਦਾ। ਆਹ ਚੈੱਕ ਕਰੋ, ਆਹ ਬੀਜੜ ਆ ਆਪਣੀ। ਹਾਂਜੀ, ਐਤਕੀ ਮਿਹਨਤ ਕੀਤੀ ਦਿਸਦੀ ਵੀ ਆ ਮੁੰਡਿਆਂ ਨੇ, ਮੁੰਡੇ ਲੱਗੇ ਵੀ ਲਗਾਤਾਰ ਹੀ ਰਹੇ ਆ। ਤੇ ਪਹਿਲਾਂ ਸਪਰੇਅ ਕੀਤੀ ਸੀ, ਕੋਰਾਜਨ ਦਾ ਟੀਕਾ ਲਾਇਆ, ਫੇਰ ਵਿੱਚ ਗਰਮਿੱਡਾ ਤੇ ਇੱਕ ਦੋ ਚੀਜ਼ਾਂ ਹੋਰ ਪਾ ਕੇ ਉਹਨੂੰ ਫੇਰ ਗਰੋਥ ਵਾਲੀਆਂ ਜਿਹਨੂੰ ਕਹਿੰਦੇ ਹੁੰਦੇ ਆ। ਤੇ ਆਹ ਦੇਖੋ, ਹੁਣ ਤੁਸੀਂ ਦੇਖ ਸਕਦੇ ਆ ਕਮਾਦ ਸੋਹਣਾ ਹੋ ਗਿਆ ਐਤਕੀ। ਬਾਕੀ ਇਹ ਫਾਈਨਲ ਰਿਜ਼ਲਟ ਆਉਣੇ ਤੇ ਆ। ਆਹ ਇੱਕ ਚੀਜ਼ ਦਿਖਾਣਾ ਤੁਹਾਨੂੰ, ਉਹ ਜਿਹੜਾ ਪਰਲਾ ਨਾ ਤੁਹਾਨੂੰ ਆ ਦੇਖਣ ਨੂੰ ਕਮਾਦੀ, ਇਹਦੇ ਨਾਲੋਂ ਆਹ ਵਾਲੀ ਕਮਾਦੀ ਉੱਚੀ ਲੱਗਦੀ ਆ ਨਾ। ਉਹ ਪਲਟੇਵੇਂ ਹਲਾਂ ਨਾਲ ਬੀਜੀ ਸੀ, ਪਲਟੇਵੇਂ ਹਲਾਂ ਨਾਲ ਖੇਤ ਪਲਟ ਕੇ ਨੇ ਆਹ ਅਮਰ ਰਾਣੂ ਭਾਜੀ ਵੀ ਆਪਣੇ ਇੱਥੇ ਸੀਗੇ, ਪਲਟੇਵੇਂ ਹਲ ਮਾਰ ਕੇ ਫੇਰ ਕਮਾਦੀ ਬੀਜੀ ਸੀ ਇੱਥੇ। ਤੇ ਮੈਂ ਕਹਿੰਦਾ ਇੱਥੇ ਅੱਖਾਂ ਨਾਲ ਸਾਹਮਣੇ ਦੇਖਣ ਦੇ ਨਾਲ ਫਰਕ ਪਤਾ ਲੱਗਦਾ ਪੂਰੇ ਇੱਕ ਖੇਤ ਦਾ, ਮਤਲਬ ਇੱਕ ਖੇਤ ਦੀ ਕਮਾਦ ਨੀਵਾਂ ਇੱਕ ਗਿੱਠ, ਇੱਧਰਲੀ ਕਮਾਦੀ ਉੱਚੀ ਆ। ਇੰਨਾ ਫਰਕ ਪਿਆ ਵੀ ਆਪਣੇ ਜੇ ਆਪਾਂ ਬਦਲਿਆ ਹਨਾ ਤੇ ਪਲਟ ਕੇ ਖੇਤਾਂ ਨਾਲ ਬਦਲਿਆ ਤਾਂ ਉਹਦੇ ਨਾਲ ਫਰਕ ਪਿਆ। ਬਾਕੀ ਇੱਧਰ ਅੱਗੇ ਦਿਖਾਣਾ ਤੁਹਾਨੂੰ ਮੈਂ। ਆਹ ਦੇਖੋ ਫਰੈਂਡਸ ਜਾਂ ਗਾਇਸ, ਆਹ ਪਲਟੇਵੇਂ ਹਲਾਂ ਵਾਲੀ ਕਮਾਦੀ ਆ ਤੇ ਕਿੱਦਾਂ ਕਮਾਦ 'ਚ ਕਮਾਦ ਫਸਿਆ ਖੜਾ ਐਨ ਪੂਰਾ। ਹਾਂਜੀ, ਲਓ ਜੀ, ਲਾਈਟ ਵੀ ਆ ਗਈ, ਮੋਟਰ ਚੱਲ ਪਈ ਆ। ਤੇ ਚੈੱਕ ਕਰੋ ਕਿਆ ਖੂਬਸੂਰਤ ਸਵੇਰ ਆ। ਉਹ ਆਪਣਾ ਬੁਲਟ ਖੜਾ ਜੀ। ਕੈਮਰਾਮੈਨਾਂ ਦੀ ਬਹੁਤ ਕਮੀ ਆ, ਕੋਈ ਬੰਦਾ ਹੈ ਨਹੀਂ ਜਿਹੜਾ ਵਲੌਗ ਬਣਾ ਸਕੇ। ਫੋਨ ਥੱਲੇ ਰੱਖ ਕੇ ਮੈਂ ਦੇਖਿਆ, ਗੱਲਬਾਤ ਬਣੀ ਨਹੀਂ, ਤੇ ਤਾਂ ਕਰਕੇ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਪੰਜ ਸੱਤ ਅੱਠ ਕੁ ਮਿੰਟ ਦੇ ਵਲੌਗ ਬਣਨਾ ਮੈਨੂੰ ਲੱਗਦਾ। ਵਾਹਵਾ ਗਰਮੀ ਆ ਤੇ ਸਾਹ ਨਿਕਲਣੇ ਸ਼ੁਰੂ ਹੋ ਜਾਂਦੇ ਬਾਅਦ ਜਦੋਂ ਧੁੱਪ ਚੜ੍ਹਨੀ ਸ਼ੁਰੂ ਹੋ ਜਾਂਦੀ ਆ। ਤੇ ਹੌਲੀ ਹੌਲੀ ਦਿਖਾਈ ਜਾਂਦਾ ਜਿੰਨਾ ਕੁ ਦਿਖਾ ਹੋ ਰਿਹਾ ਤੁਹਾਨੂੰ, ਕਿਉਂਕਿ ਡੇਲੀ ਵਲੌਗ ਪਾਉਣ ਦਾ ਮਨ ਤਾਂ ਬਹੁਤ ਹੁੰਦਾ, ਪਰ ਆਹੀ ਬੰਦਿਆਂ ਦੀ ਕਮੀ ਹੋ ਜਾਂਦੀ ਆ ਵੀ ਨਾਲ ਕੋਈ ਬੰਦਾ ਨਹੀਂ ਹੁੰਦਾ। ਤੇ ਚਲੋ ਇੰਜੋਏ ਕਰੋ ਜਿੰਨਾ ਕੁ ਦੇਖ ਸਕਦੇ ਆ ਪੰਜਾਬ ਦੇ ਰੰਗ। ਝੋਨੇ ਦੀ ਤਿਆਰੀ ਹੋ ਰਹੀ ਆ ਤੇ ਹੌਲੀ ਹੌਲੀ ਸਾਰੇ ਹੀ ਲੱਗੇ ਹੋਏ ਆ, ਕੋਈ ਕਿਤੇ ਕੋਈ ਕਿਤੇ। ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਦਿਖਾਉਂਦੇ ਆ। ਮਾੜਾ ਬੰਨੇ ਨੂੰ ਮਿੱਟੀ ਲਾ ਕੇ ਫੇਰ ਬਹਿ ਕੇ ਤੁਹਾਨੂੰ ਕਰਦੇ ਆ ਗੱਲਾਂ ਬਾਤਾਂ। ਹਾਂਜੀ, ਲਓ ਜੀ, ਉਧਰਲੇ ਸਾਈਡ ਉਹ ਬੰਨੇ ਨੂੰ ਲੱਗ ਗਈ ਆ ਮਿੱਟੀ। ਇਹਨੂੰ ਹੁਣ ਇੱਧਰੋਂ ਲਾ ਕੇ ਤੇ ਉਹ ਧੁਰ ਤੇ ਹੀ ਲਾਣਾ ਉਧਰ ਨੂੰ। ਤੇ ਧੁੱਪ ਹੁਣੀ ਐਨ ਆਪਣੇ ਆ ਗਿਆ ਰੂਪ ਚ। ਹੋਰ ਘੰਟੇ ਦੀ ਤਾਂ ਇੱਥੇ ਖੜਨਾ ਵੀ ਔਖਾ ਹੋ ਜਾਣਾ, ਕਿਉਂਕਿ ਜੇ ਹਿਸਾਬ ਨਾਲ ਟੈਂਪਰੇਚਰ ਅਠਤਾਲੀ ਊਟ ਤੇ ਚੱਲ ਜਾਂਦਾ। ਤੇ ਮੀਂਹ ਚਾਹੀਦਾ ਅਸਲ ਦੇ ਵਿੱਚ ਹੁਣ। ਦਰਖਤ ਵੀ ਮੀਂਹ ਮੰਗਦੇ ਆ, ਪਸ਼ੂ ਵੀ ਮੀਂਹ ਮੰਗਦੇ ਆ, ਪੰਛੀ ਵੀ ਮੀਂਹ ਮੰਗਦੇ ਆ, ਕਿਉਂਕਿ ਗਰਮੀ ਨਾਲ ਸਾਰੇ ਬੌਂਦਲੇ ਪਏ ਆ। ਤੇ ਦੇਖਦੇ ਆ ਰੱਬ ਕਦੋਂ ਸੁਣਦਾ।
ਉਧਰਲੇ ਸਾਈਡ ਤੇ ਲਾ ਕੇ ਮਿੱਟੀ ਥਾਪੜਦਾ, ਹੁਣ ਇਹਨੂੰ ਉੱਪਰੋਂ ਪਾ ਕੇ ਇਹਨੂੰ ਵੀ ਥਾਪੜ ਕੇ ਉਹ ਰੈਡੀ ਕਰ ਦੇਣਾ। ਤੇ ਆਪਣਾ ਬਬਲੂ ਉੱਧਰ ਲੱਗਾ ਆ, ਉਹ ਆੜ ਘੜਦਾ ਸੀ। ਮੈਂ ਕਿਹਾ ਮੈਂ ਮਿੱਟੀ ਲਾ ਆਉਣਾ ਬੰਨੇ ਤੇ ਤੂੰ ਉਹ ਆੜ ਗੱਭਿਓਂ ਖੁਰਚ ਕੇ ਸਾਫ਼ ਕਰ ਗਿਆ। ਹੁਣ ਪਾਣੀ ਛੱਡ ਕੇ ਤੇ ਰੌਂਡ ਅਪ ਮਾਰਾਂਗੇ ਵੀ ਘਾਹ ਦੁਬਾਰਾ ਨਾ ਹੋਵੇ। ਇਹ ਆਪਣਾ ਵੈਪਨ, ਮਿਹਨਤ ਕਰਨ ਵਾਲਾ ਵੈਪਨ ਕਹਿੰਦੇ ਆ ਇਹਨੂੰ। ਸਬਸਕ੍ਰਾਈਬ ਯਾਰ ਕਰਿਆ ਕਰੋ, ਕਿਉਂਕਿ ਹੱਲੇ ਤਾਈਂ ਉੱਥੇ ਕੇ ਖੜੇ ਆ ਆਪਣੇ, ਹਨਾ। ਘੱਟੋ ਘੱਟ ਹਜ਼ਾਰ ਆਪਣੇ ਹੋ ਜਾਣ ਸਬਸਕ੍ਰਾਈਬਰ ਤੇ ਫੇਰ ਮੋਨੋਟਾਈਜ਼ ਵਾਲਾ ਕੰਮ ਹੋਊਗਾ। ਦੋ ਚਾਰ ਪੈਸੇ ਵੀ ਆ ਜੂਗੇ, ਜੇ ਬਲੌਗ ਬਣਾਉਣ ਦਾ ਫਾਇਦਾ ਵੀ ਲੈ ਲਾਂਗੇ ਮਾੜਾ ਮੋਟਾ। ਪਰ ਖੇਤੀਬਾੜੀ ਵਾਲੇ ਬਲੌਗ ਬੰਦੇ ਘੱਟ ਦੇਖਦੇ ਆ, ਤੁਹਾਨੂੰ ਪਤਾ ਹੀ ਆ ਕਾਹਦਾ ਟ੍ਰੈਂਡ ਚੱਲਦਾ, ਲੋਕੀ ਕਮਲੇ ਹੋਏ ਵਾ। ਤੇ ਉਹ ਚੀਜ਼ਾਂ ਆਪਣੇ ਕੋਲ ਤਾਂ ਹੈ ਨਹੀਂ, ਉਹ ਤਾਂ ਮਿਹਨਤ ਕਰਨ ਵਾਲੇ ਬੰਦੇ ਆ। ਤੇ ਚਲੋ ਆ ਮਿੱਟੀ ਲਾ ਕੇ ਧੁਰ ਤੇ ਹੀ ਫੇਰ ਮਿਲਦੇ ਆ ਤੁਹਾਨੂੰ। ਹਾਂਜੀ, ਲਓ ਵੀ ਬੰਨਿਆਂ ਨੂੰ ਮਿੱਟੀ ਲੱਗ ਗਈ ਦੋਨਾਂ ਸਾਈਡਾਂ ਨੂੰ, ਤੇ ਗਰਮੀ ਨੇ ਬੱਸ ਕਰਾਤੀ, ਪਾਣੀ ਪੀ ਹੋਈ ਜਾਂਦਾ ਆ। ਬਹੁਤ ਗਰਮੀ ਆ ਬਈ ਅੱਜ। ਮੈਨੂੰ ਲੱਗਦਾ ਵੀ ਟੈਂਪਰੇਚਰ ਹੌਲੀ ਹੌਲੀ ਪੰਜਾਹ ਨੂੰ ਟੱਪੂ, ਜੇ ਹਿਸਾਬ ਨਾਲ ਅਠਤਾਲੀ ਦਾ ਕੱਲ੍ਹ ਹੋ ਗਿਆ ਸੀ। ਤੇ ਦੇਖਦੇ ਆ ਹੁਣ ਮਾ ਬਬਲੂ ਆ ਜਾਵੇ ਉਧਰੋਂ ਆੜ ਕੱਢ ਕੇ। ਆ ਇੱਕ ਬੰਨਾ ਰਹਿੰਦਾ, ਅੱਧਾ ਕੱਲ੍ਹ ਮਿੱਟੀ ਲਾਈ ਸੀ, ਅੱਧਾ ਕੁ ਰਹਿੰਦਾ, ਉਹਨੂੰ ਲਾ ਕੇ ਅੱਜ ਦੇ ਦਿਨ ਦਾ ਕੰਮ ਖਤਮ ਕਰ ਦੇਣਾ, ਕਿਉਂਕਿ ਗਰਮੀ ਥੋੜ੍ਹੀ ਜ਼ਿਆਦਾ। ਠੰਡੇ ਠੰਡੇ ਜਿੰਨਾ ਹੋ ਜਾਵੇ ਠੀਕ ਆ। ਤੇ ਬਸ ਇਹੀ ਕੁਛ ਹੀ ਆ। ਹੋਰ ਜਿੱਦਾਂ ਕੋਈ ਨਵੀਂ ਅਪਡੇਟ ਆਈ ਤੁਹਾਨੂੰ ਜ਼ਰੂਰ ਦੱਸਾਂਗੇ। ਮਿਲਦੇ ਹਾਂ ਅੱਗੇ ਜਾ ਕੇ। ਹਾਂਜੀ, ਲੋ ਉੱਧਰਲਾ ਨਿਬੇੜਤਾ ਸੀ, ਹੁਣ ਆਹ ਬੰਨਾ ਕੱਲ੍ਹ ਅੱਧਾ ਲਾ ਕੇ ਗਏ ਸੀਗੇ, ਉਹ ਉੱਥੇ ਤੋਂ ਉਹ ਤੱਕ ਰਹਿੰਦਾ, ਉਹ ਸਾਹਮਣੇ ਤੱਕ। ਇਹ ਬਸ ਲਾ ਕੇ ਫਿਰ ਅੱਜ ਦਾ ਕੰਮ ਡਨ ਆ। ਤੇ ਲੋ ਜੀ ਵੀ ਸ਼ੁਰੂ ਕਰੀਏ। ਲੱਗ ਜਾਣੇ ਵੀਹ ਕੁ ਮਿੰਟ ਮੈਨੂੰ ਲੱਗਦਾ ਜਿੰਨੇ ਕੁ ਹੈਗਾ ਬੰਨਾ। ਆ ਇੱਧਰ ਸਾਰੇ ਟੋਏ ਪਟਾਏ ਕਰਕੇ ਆ ਇੰਨਾ ਥਾਂ ਹੀ ਛੱਡਣਾ ਪੈਂਦਾ, ਨਹੀਂ ਤਾਂ ਘੱਗ ਪੈ ਜਾਂਦੀ ਪਾਣੀ ਦੀ। ਮੈਨੂੰ ਲੱਗਦਾ ਵੀ ਇੱਥੋਂ ਉਹ ਧੁਰ ਤੱਕ ਜੇ ਮਿਹਨਤ ਹੀ ਕੀਤੀ ਜਾ, ਇੱਕ ਖੇਤ ਘੱਟੋ ਘੱਟ ਖੇਤ ਪੂਰਾ ਇੱਦਾਂ ਹੀ ਛੱਡਣਾ ਪਿਆ ਆ। ਕੀ ਕਰੀਏ, ਬੰਦੇ ਮਿੱਟੀ ਚਕਾ ਲੈਂਦੇ ਆ ਤੇ ਫੇਰ ਆ ਬੰਨਾ ਪਾ ਕੇ ਫੇਰ ਵੀ ਘੱਗ ਪੈ ਜਾਂਦੀ, ਵਿਚਾਰਾ ਗੇੜਾ ਮਾਰਨਾ ਹੀ ਪੈਂਦਾ ਇੱਥੇ। ਉਹ ਮੋਟਰ ਆ ਆਪਣੀ ਇੰਨੀ ਦੂਰ। ਹਾਂਜੀ, ਗਰਮੀ ਦਾ ਹਾਲ ਤੁਸੀਂ ਦੇਖ ਹੀ ਸਕਦੇ ਆ। ਤੇ ਸੂਰਜ ਦੇਵਤਾ ਹੁਣੀ ਐਨ ਆਪਣਾ ਪੂਰਾ ਪ੍ਰਕੋਪ ਤੇ ਆ ਗਏ ਆ। ਤੇ ਬਸ ਹੁਣ ਆਹੀ ਉਧਰੋਂ ਸ਼ੁਰੂ ਹੋਇਆ ਸੀ, ਬਸ ਆ ਹੁਣ ਇੰਨਾ ਕੁ ਰਹਿ ਗਿਆ ਇੱਥੇ, ਉਹ ਧੁਰ ਤੇ ਲਾ ਕੇ ਅੱਜ ਦੇ ਦਿਨ ਦੀ ਬਸ ਛੁੱਟੀ ਕਰਨੀ ਆ, ਕਿਉਂਕਿ ਜ਼ਿਆਦਾ ਧੁੱਪ 'ਚ ਕੰਮ ਨਹੀਂ ਹੁੰਦਾ ਯਾਰ। ਹੁਣ ਵੀ ਐਨ ਬਸ ਮਤਲਬ ਸਾਹ ਦਾ ਨਹੀਂ ਐਡਾ ਚੱਕਰ, ਗਰਮੀ ਬਹੁਤ ਆ, ਗਰਮੀ ਕਰਕੇ ਥੋੜ੍ਹਾ ਜਿਹਾ ਔਖਾ ਲੱਗਦਾ ਕਰਨਾ, ਤੇ ਹੋਰ ਤਾਂ ਐਡੀ ਕੋਈ ਗੱਲ ਨਹੀਂ ਹੈਗੀ। ਤੇ ਆਹ ਨਿਬੇੜ ਕੇ ਬਸ ਧੁਰ ਲਾ ਕੇ ਫਿਰ ਚੱਲਦੇ ਹਾਂ ਘਰਾਂ ਨੂੰ, ਫਿਰ ਦੇਖਦੇ ਹਾਂ ਜਾ ਕੇ ਕੋਈ ਹੋਰ ਕੰਮ ਕਾਰ। ਮਿਲਦੇ ਹਾਂ ਅੱਗੇ ਜਾ ਕੇ। ਹਾਂਜੀ, ਲਓ ਜੀ, ਅੱਜ ਦੇ ਦਿਨ ਦਾ ਕੰਮ ਹੋ ਗਿਆ ਫਿਨਿਸ਼। ਸਵੇਰੇ ਪੰਜ ਵਜੇ ਲੱਗੇ ਸੀ, ਹੁਣ ਨੌਂ ਵੱਜਣ 'ਚ ਦਸ ਪੰਦਰਾਂ ਮਿੰਟ ਪਏ ਆ ਮੈਨੂੰ ਲੱਗਦਾ। ਘਰ ਜਾਂਦੇ ਨੂੰ ਨੌਂ ਹੀ ਵੱਜ ਜਾਣੇ ਆ। ਇਸ ਤੋਂ ਬਾਅਦ ਫਿਰ ਗਰਮੀ ਹੋ ਜਾਂਦੀ ਜ਼ਿਆਦਾ, ਨਾ ਫਿਰ ਮੁੜ ਕੇ ਟਾਈਮ ਲੱਗਦਾ ਹੀ ਹੈ, ਕਿਉਂਕਿ ਧੁੱਪ ਸੇਕ ਬਹੁਤ ਹੋ ਜਾਂਦਾ। ਤੇ ਸ਼ਾਮ ਨੂੰ ਦੇਖਾਂਗੇ ਠੰਡੇ ਹੋਏ, ਜੇ ਕੋਈ ਹੋਰ ਘੰਟਾ ਕਿਤੇ ਪਿੰਡ ਲਾਉਣਾ ਤਾਂ ਪਿੰਡ ਲਾ ਲਾਂਗੇ। ਤੇ ਇਹ ਬਲੌਗ ਨੂੰ ਹੁਣ ਇੱਥੇ ਹੀ ਐਂਡ ਕਰਦੇ ਹਾਂ। ਬਸ ਹੁਣ ਹੱਥ ਪੈਰ ਧੋ ਕੇ ਚੱਲੀਏ ਘਰ ਨੂੰ। ਜਿੰਨਾ ਕੁ ਵੀ ਬਣਿਆ ਬਲੌਗ ਮਨਜ਼ੂਰ ਕਰਿਓ, ਕਿਉਂਕਿ ਬੰਦਾ ਨਹੀਂ ਹੁੰਦਾ ਕੋਈ ਬਣਾਉਣ ਨੂੰ, ਤਾਂ ਵੀਡੀਓ ਘੱਟ ਬਣਦੀ ਆ। ਤੇ ਸਬਸਕ੍ਰਾਈਬ ਕਰਦੇ ਰਹੋ, ਅੱਗੇ ਦੀ ਅੱਗੇ ਕਰਾ ਦਿਓ ਯਾਰ ਚੈਨਲ ਥੋੜ੍ਹਾ ਜਿਹਾ, ਮਨ ਕਰੀ ਜਾਊਗਾ ਰੋਜ਼ ਬਲੌਗ ਪਾਉਣ ਨੂੰ। ਤੇ ਚਲੋ, ਜੀਂਦੇ ਵੱਸਦੇ ਰਹੋ ਸਾਰੇ, ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ।